ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਭ ਤੋਂ ਪਹਿਲਾਂ ਆਪਾਂ ਆਪਣੇ ਚੈਨਲ ਬਾਰੇ ਅੱਜ ਥੋੜੀ ਜਿਹੀ ਗੱਲ ਕਰ ਲਈਏ, ਉਹ ਤੋਂ ਬਾਅਦ ਤੁਹਾਨੂੰ ਵੀਡੀਓ ਸੁਣਾਉਂਦੇ ਆ ਵੀ ਮੇਰਾ ਘਰ ਮੇਰੇ ਨਾਮ ਜਿਹੜੀ ਸਕੀਮ ਆ ਪੰਜਾਬ ਸਰਕਾਰ ਵੱਲੋਂ, ਕਿਵੇਂ ਤੁਹਾਡੇ ਨਾਮ ਜਿਹੜੀ ਰਜਿਸਟਰੀ ਹੋਵੇਗੀ। ਤਾਂ ਆਪਦੇ ਚੈਨਲ ਬਾਰੇ ਅਸੀਂ ਦੱਸ ਦਈਏ, ਜਿਹੜਾ ਇਹ ਸਾਡਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਪੇਜ ਆਪਣਾ ਨੂੰ ਫੋਲੋ ਕਰਿਓ P D X Samana, ਤੇ ਉਹ ਫੇਸਬੁੱਕ ਪੇਜ ਆ। ਤੁਹਾਡੀਆਂ ਇਸ ਚੈਨਲਾਂ ਤੇ ਵੀਡੀਓ ਪੋਸਟਾਂ ਪੈਂਦੀਆਂ ਨੇ। ਜੇ ਕੋਈ ਐਮਰਜੈਂਸੀ ਹੋਵੇ, ਸਾਨੂੰ ਤੁਸੀਂ ਬੁਲਾ ਵੀ ਸਕਦੇ ਹੋ, ਜਾਂ ਫਿਰ ਤੁਸੀਂ ਆਪ ਵੀਡੀਓ ਸਾਡੇ ਜਿਹੜਾ ਥੱਲੇ WhatsApp number ਚੱਲ ਰਿਹਾ ਤੇ ਸਾਨੂੰ ਭੇਜ ਸਕਦੇ ਹੋ। ਸੋ ਆਓ ਆਪਾਂ ਗੱਲ ਕਰਦੇ ਹਾਂ ਅੱਜ ਪੰਜਾਬ ਸਰਕਾਰ ਦੀ ਜਿਹੜੀ ਸਕੀਮ ਆ ਮੇਰਾ ਘਰ ਮੇਰੇ ਨਾਮ, ਉਸ ਨੂੰ ਲੈ ਕੇ ਅੱਜ ਪਿੰਡ ਕਾਨਗੜ੍ਹ ਕੂਤਰਾ ਦੇ ਵਿੱਚ ਤਹਿਸੀਲਦਾਰ ਮੈਡਮ ਜੀ ਇੰਦਰਜੀਤ ਕੌਰ ਰਿਆੜ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਪਟਵਾਰੀ ਜੀ ਨੇ ਆਪਣੇ ਤਰਸੇਮ ਸਿੰਘ ਜੀ ਤੇ ਨਾਲ ਉਹਨਾਂ ਦਾ ਇੱਕ ਜਿਹੜੇ ਮੁਲਾਜ਼ਮ ਨੇ ਗੁਲਾਬ ਸਿੰਘ ਜੀ, ਉਹ ਵੀ ਇੱਥੇ ਨਜ਼ਰ ਆਏ। ਪਿੰਡ ਕਣਗੜ੍ਹ ਦੇ ਵਿੱਚ ਅੱਜ ਜਿਹੜਾ ਇੱਕ ਕੈਂਪ ਲਾਇਆ ਗਿਆ ਵੀ ਜਦੋਂ ਡਰੋਨ ਨਾਲ ਲਾਲ ਲਕੀਰ ਦੇ ਅੰਦਰ ਵਾਲੀਆਂ ਰਜਿਸਟਰੀਆਂ ਹੋਣਗੀਆਂ, ਉਹਦੇ ਵਿੱਚ ਕਈ ਵਾਰ ਕੀ ਹੁੰਦਾ, ਇੱਕ ਦੂਜੇ ਦੇ ਨੰਬਰ ਅੱਗੇ ਪਿੱਛੇ ਹੋ ਜਾਂਦੇ ਆ ਤੇ ਉਹ ਲੋਕ ਕੀ ਕਰਦੇ ਆ, ਫਿਰ ਉਹ ਦੱਸਦੇ ਆ, ਜਾ ਕੇ ਦਰਖਾਸਤ ਦਿੰਦੇ ਆ ਵੀ ਇਹ ਜਿਹੜੀ ਮੇਰੀ ਜਗ੍ਹਾ ਉਹ ਇੱਥੇ ਬਣਦੀ ਆ ਜਾਂ ਇੱਥੇ ਬਣਦੀ ਆ, ਇਹ ਸਹੀ ਨਹੀਂ ਹੈਗੀ। ਤਾਂ ਅੱਜ ਮੈਡਮ ਜੀ ਇੱਥੇ ਪਹੁੰਚੇ ਸਨ, ਉਹਨਾਂ ਨੇ ਤੁਰੰਤ ਅੱਜ ਦੀ ਹੀ ਤਰੀਕ 'ਚ ਉਸੇ ਟਾਈਮ ਇਹ ਚੀਜ਼ਾਂ ਦਾ ਹੱਲ ਕੀਤਾ। ਤਾਂ ਆਪਾਂ ਸੁਣਾਉਂਦੇ ਹਾਂ ਪਹਿਲਾਂ ਮੈਡਮ ਜੀ ਕੀ ਕਹਿੰਦੇ ਆ। ਮੈਂ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ ਜੀ, ਜਿਹੜੇ ਮੰਨ ਲਓ ਵੀ ਮੇ- ਮੇਰਾ ਘਰ ਮੇਰੇ ਨਾਮ ਸਕੀਮ ਆ ਸਰਕਾਰ ਵੱਲੋਂ, ਇਹਦੇ ਤਹਿਤ ਜਿਹੜੇ ਡਰੋਨ ਨਾਲ ਮੰਨ ਲਓ ਵੀ ਸਰਵੇ ਹੋਇਆ ਸੀ, ਉਹਨੂੰ ਲੈ ਕੇ ਲੋਕਾਂ ਦੀਆਂ ਰਜਿਸਟਰੀਆਂ ਹਜੇ ਤੱਕ ਹੋਈਆਂ ਨਹੀਂ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਦੋਂ ਡਰੋਨ ਫਿਰਦਾ, ਮੈਪਿੰਗ ਹੋ ਜਾਂਦੀ, ਮੈਪਿੰਗ ਤੋਂ ਬਾਅਦ ਸਰਵੇ ਹੁੰਦਾ। ਸਰਵੇ ਹੋਣ ਹੋਣ ਤੋਂ ਬਾਅਦ ਅਸੀਂ ਆਬਜੈਕਸ਼ਨ ਸੁਣਦੇ ਇਹਨਾਂ ਦੇ। ਪਬਲਿਕ ਨੇ ਜੋ ਆਬਜੈਕਸ਼ਨ ਦਿੱਤੇ ਆ, ਕਿਸੇ ਦਾ ਨੰਬਰ ਗਲਤ ਲੱਗਾ, ਨਾਮ ਕਿਸੇ ਹੋਰ ਦਾ, ਕਬਜ਼ਾ ਕਿਸੇ ਹੋਰ ਦਾ, ਜਾਂ ਕਿਸੇ ਨੂੰ ਕੋਈ ਵੀ ਪ੍ਰੋਬਲਮ, ਰਕਬੇ ਦੀ ਪ੍ਰੋਬਲਮ, ਉਹ ਅਸੀਂ ਸਰਵੇ ਕਰ ਰਹੇ ਹਾਂ ਮਤਲਬ ਆਬਜੈਕਸ਼ਨ ਲਈ। ਅਤੇ ਹੁਣ ਆਬਜੈਕਸ਼ਨ ਸੁਣ ਲਏ ਇਹਨਾਂ ਦੇ, ਰਿਮੂਵ ਕਰ ਦਿੱਤੇ।
ਅੱਛਾ, ਜਿਹੜੀਆਂ ਮੈਮ ਰਜਿਸਟਰੀਆਂ ਛੇਤੀ ਹੋ ਜਾਣਗੀਆਂ, ਜਿਹੜੇ ਲੋਕ ਮਤਲਬ ਆਸ ਲਾਈ ਬੈਠੇ ਨੇ ਵੀ?
ਇਹ ਆਟੋਮੈਟਿਕ ਹੀ ਇਹਨਾਂ ਨੂੰ ਜ- ਜਦੋਂ ਮੈਪ ਥ੍ਰੀ ਤੱਕ ਕੰਪਲੀਟ ਹੋ ਗਿਆ ਤੇ ਆਟੋਮੈਟਿਕ ਹੀ ਇਹਨਾਂ ਨੂੰ ਮਿਲ ਜਾਣਗੀਆਂ, ਜਲਦੀ ਮਿਲ ਜਾਣਗੀਆਂ।
ਠੀਕ ਹੈ ਮੈਮ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਕਾਲ ਜੀ।
ਅੱਜ ਮੁਲਾਜ਼ਮ ਇੱਥੇ ਪਹੁੰਚੇ ਨੇ ਜਿਹੜੇ ਵੀ ਮੇਰਾ ਘਰ ਮੇਰੇ ਨਾਮ ਸਕੀਮ ਦੇ ਤਹਿਤ ਹਨਾ, ਜੇ ਕਿਸੇ ਨੂੰ ਪ੍ਰੋਬਲਮ ਆ ਰਹੀ ਹੈ ਉਹਨੂੰ ਸਹੀ ਕਰ ਰਹੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਵਧੀਆ ਸਰਵੇ ਹੋਇਆ?
ਬਹੁਤ ਵਧੀਆ ਸਰਵਿਸ ਹੈ। ਅਸੀਂ ਧੰਨਵਾਦੀ ਹਾਂ ਤਹਿਸੀਲਦਾਰ ਸਾਹਿਬ ਦੇ, ਇਹਨਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਦੁੱਖੜੇ ਸੁਣੇ ਤੇ ਉਹਨਾਂ ਨੂੰ ਮੌਕੇ ਤੇ ਹੱਲ ਕੀਤਾ ਹੈ।
ਮੌਕੇ ਤੇ ਹੱਲ ਹੋ ਰਹੇ ਹੋ ਗਏ ਜੀ?
ਹੋ ਗਏ ਜੀ, ਹੋ ਗਏ ਮੌਕੇ ਤੇ ਹੱਲ ਜਿਹੜੇ ਕਰਨ ਵਾਲੇ।
ਤੇ ਸਾਡੇ ਨਾਲ ਸਰਪੰਚ ਸਾਹਿਬ ਵੀ ਨੇ, ਤੇ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਸ- ਜੋ ਮੁਲਾਜ਼ਮ ਪੰਜਾਬ ਸਰਕਾਰ ਵੱਲੋਂ ਤਨਦੇਹੀ ਦੇ ਨਾਲ ਡਿਊਟੀ ਕਰ ਰਹੇ ਨੇ?
ਅੱਜ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਜੀ। ਜਿਹਦੇ ਜਿਹਦੇ ਮਤਲਬ ਨਾ ਅਸੀਂ ਨੰਬਰ ਗਲਤ ਸਨ, ਉਹ ਸਹੀ ਕਰਤੇ, ਮੌਕੇ 'ਤੇ ਸਹੀ ਕੀਤੇ।
ਤੇ ਤੁਸੀਂ ਸੁਣ ਸਕਦੇ ਹੋ ਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਹਦਾਇਤਾਂ ਨੇ, ਜਿਹੜੇ ਇੱਥੇ ਪਟਵਾਰੀ ਸਾਹਿਬ ਤਰਸੇਮ ਸਿੰਘ ਜੀ ਤੇ ਨਾਲ ਮੈਡਮ ਜੀ ਇੱਥੇ ਪਹੁੰਚੇ ਨੇ ਆਪਣੇ ਸਟਾਫ ਦੇ ਨਾਲ, ਬਹੁਤ ਵਧੀਆ ਪਿੰਡ ਕਾਹਨਗੜ੍ਹ ਭੂਤਨਾ ਦੇ ਵਿੱਚ ਅੱਜ ਹੀ ਮੌਕੇ ਤੇ ਹੀ ਸਾਰੇ ਮਸਲੇ ਹੱਲ ਕੀਤੇ ਗਏ ਨੇ ਜਿਨ੍ਹਾਂ ਜਿਨ੍ਹਾਂ ਦੀ ਐਪਲੀਕੇਸ਼ਨ ਗਈ ਸੀ। ਤੇ ਇਸ ਤਰ੍ਹਾਂ ਦੇ ਜਦੋਂ ਮੁਲਾਜ਼ਮ ਅਫਸਰ ਕੰਮ ਜਿਹੜੇ ਤਨਦੇਹੀ ਦੇ ਨਾਲ ਕਰਦੇ ਆ ਤੇ ਕਿਸੇ ਨੂੰ ਵੀ ਪਰੇਸ਼ਾਨੀ ਨਹੀਂ ਆਉਂਦੀ, ਤੇ ਨਹੀਂ ਲੋਕ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਫਿਰੀ ਜਾਂਦੇ ਆ ਜਿੱਥੇ ਪ੍ਰੋਬਲਮ ਆਉਂਦੀ ਆ। ਪਰ ਅੱਜ ਉਹੀ ਗੱਲ ਆ ਵੀ ਸਰਕਾਰ ਨੇ ਜਿਵੇਂ ਕਿਹਾ ਸੀ ਤੁਹਾਡੇ ਘਰ ਘਰ ਜਾ ਕੇ ਕੰਮ ਹੋਣਗੇ, ਤੇ ਇਸ ਤਰ੍ਹਾਂ ਦੇ ਅਫਸਰ ਜਦੋਂ ਘਰ ਘਰ ਪਹੁੰਚ ਕੇ ਮਦਦ ਕਰਦੇ ਆ ਤੇ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਤੁਸੀਂ ਸਾਰੀ ਗੱਲਬਾਤ ਸੁਣੀ ਆ ਜੋ ਇੱਥੇ ਤਹਿਸੀਲਦਾਰ ਮੈਡਮ ਜੀ ਨੇ ਦੱਸਿਆ, ਤੇ ਜਿਹੜੇ ਇੱਥੇ ਪਤਵੰਤੇ ਸੱਜਣ ਨੇ ਪਿੰਡ ਦੇ ਨੰਬਰਦਾਰ ਸਾਹਿਬ ਬਾਬਾ ਸੁਰਜੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਹੋਈ, ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਦਵਿੰਦਰ ਸਿੰਘ ਜੀ ਨਾਲ। ਇੱਥੇ ਇੱਕ ਗੱਲ ਦੱਸਣੀ ਬਹੁਤ ਜ਼ਿਆਦਾ ਜ਼ਰੂਰੀ ਬਣਦੀ ਆ, ਜਦੋਂ ਪੰਜਾਬ ਸਰਕਾਰ ਇਸ ਤਰ੍ਹਾਂ ਦਾ ਕੋਈ ਉਪਰਾਲਾ ਕਰਦੀ ਆ ਜਾਂ ਜਿਹੜੇ ਅਫਸਰ ਨੇ, ਜਿਹੜੇ ਅਫਸਰ ਇਸ ਤਰ੍ਹਾਂ ਆਪਣਾ ਇੰਨੀ ਟਾਟਕਾ ਧੁੱਪ ਦੇ ਵਿੱਚ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਲੋਕਾਂ ਦੇ ਲਈ ਉਹਨਾਂ ਦੀ ਮਦਦ ਕਰਦੇ ਨੇ, ਤੇ ਇਸ ਤਰ੍ਹਾਂ ਦੇ ਅਫਸਰਾਂ ਨੂੰ ਇੱਕ ਸਲੂਟ ਬਣਦਾ। ਚੰਗੀ ਗੱਲ ਆ, ਜਿੱਥੇ ਜਿਹੜੇ ਵੀ ਸ਼ਹਿਰ 'ਚ ਇਸ ਤਰ੍ਹਾਂ ਦੇ ਕੰਮ ਹੁੰਦੇ ਆ, ਅਫਸਰ ਕੰਮ ਕਰਦੇ ਆ, ਸ਼ਲਾਘਾ ਉਹਨਾਂ ਦੀ ਕਰਨੀ ਬਣਦੀ ਆ। ਤਾਂ ਸ਼ਹਿਰ ਸਮਾਣਾ ਦੇ ਜਿਹੜਾ ਸਟਾਫ ਆ ਬਹੁਤ ਜ਼ਿਆਦਾ ਵਧੀਆ, ਜਿਹੜੇ ਤਰੀਕੇ ਨਾਲ ਇਹਨਾਂ ਨੇ ਇੱਥੇ ਆ ਕੇ ਤੁਰੰਤ ਇਹਨੂੰ ਇੱਕ ਸੀਰੀਅਸ ਲਿਆ, ਨਾਲ ਦੀ ਨਾਲ ਜਿਹੜੀਆਂ ਕਮੀਆਂ ਆ ਰਹੀਆਂ ਸੀ ਉਹਨਾਂ ਨੂੰ ਹੱਲ ਕੀਤਾ। ਤੇ ਜਿਵੇਂ ਜਿਵੇਂ ਪੰਜਾਬ ਦੇ ਵਿੱਚ ਕਿਤੇ ਵੀ ਡਰੋਨ ਨਾਲ ਜਿਹੜੀਆਂ ਇਹ ਲਾਲ ਲਕੀਰ ਦੇ ਅੰਦਰ ਜਿਹੜੀਆਂ ਰਜਿਸਟਰੀਆਂ ਬਣਾਉਣ ਵਾਲਾ ਇਹ ਯਤਨ ਕੀਤਾ ਜਾ ਰਿਹਾ, ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵ- ਵਧੀਆ ਉਪਰਾਲਾ, ਤਾਂ ਕਰਕੇ ਬਹੁਤ ਜਲਦ ਇਹ ਸਕੀਮ ਤੁਹਾਡੇ ਸਾਰਿਆਂ ਤੱਕ ਪਹੁੰਚ ਰਹੀ ਆ ਤੇ ਨਾਲ ਨਾਲ ਇਹ ਤੁਹਾਡੇ ਜਿਹੜੇ ਰਜਿਸਟਰੀਆਂ ਨੇ ਉਹ ਵੀ ਹੋਣਗੀਆਂ। ਤਾਂ ਅੱਜ ਤੱਕ ਇੰਨਾ ਹੀ, ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।